ਵਗੜਾ ਵਿਖੇ ਸ਼ਰਪੁਰ ਰੋੜ ਸਥਿਤ ਦਾਣਾ ਮੰਡੀ ਚ ਬੀ ਐਮ ਐਸ ਖਾਦ ਸਟੋਰ ਤੇ ਚੋਰਾਂ ਨੇ ਸੱਨ ਲਗਾ ਕੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਇਸ ਮੌਕੇ ਜਾਣਕਾਰੀ ਦਿੰਦਿਆਂ ਦੁਕਾਨ ਮਾਲਿਕ ਸाहिल ਸ਼ਰਮਾ ਨੇ ਦੱਸਿਆ ਕਿ ਜਦੋਂ ਉਹ ਸਵੇਰ ਸਮੇਂ ਦੁਕਾਨ ਤੇ ਆਇਆ ਤਾਂ ਦੇਖਿਆ ਕਿ ਦੁਕਾਨ ਦਾ ਸ਼ਟਰ ਅੱਧਾ ਟੁੱਟਾ ਹੋਇਆ ਸੀ ਤੇ ਅੰਦਰ ਸਮਾਨ ਖਿਲਰਿਆ ਪਿਆ ਸੀ ਜਦਕਿ ਦੁਕਾਨ ਅੰਦਰ ਬੈਟਰੀ ਇਨਵਰਟਰ ਗੱਲੇ ਚ ਪਏ ਪੈਸੇ ਅਤੇ ਕੁਝ ਹੋਰ ਜ਼ਰੂਰੀ ਸਮਾਨ ਗਾਇਬ ਸੀ ਸाहिल ਮੁਤਾਬਕ ਇਸ ਸਟੋਰੀ ਨਾਲ ਉਸ ਦਾ 50 ਤੋਂ 60 ਹਜ਼ਾਰ ਰੁਪਏ ਦਾ ਨੁਕਸਾਨ ਹੋ ਗਿਆ ਚੋਰੀ ਦੀ ਸੂਚਨਾ ਮਿਲਦਿਆ ਹੀ ਪੁਲਿਸ ਵੀ ਮੌਕੇ ਤੇ ਪੁੱਜ ਗਈ ਤੇ ਚੋਰਾਂ ਖਿਲਾਫ ਮਾਮਲਾ ਦਰਜ ਕਰ ਜਾਂਚ ਸ਼ੁਰੂ ਕਰ ਦਿੱਤੀ। ਪੀੜਤ ਦੁਕਾਨਦਾਰ ਨੇ ਪ੍ਰਸ਼ਾਸਨ પાસે ਮੰਗ ਕੀਤੀ ਕਿ ਇਹੋ ਜਿਹੇ ਚੋਰਾਂ ਨੂੰ ਫੜ ਕੇ ਇਸ ਲੱਖਾਂ ਵਿੱਚ ਸੁੱਟਿਆ ਜਾਵੇ ਤਾਂ ਕਿ ਕਿਸੇ ਦੁਕਾਨਦਾਰ ਦਾ ਨੁਕਸਾਨ ਨਾ ਹੋ ਸਕੇ। ਮਨਾ ਸ਼ਾਈ ਸ਼ਰਮਾ ਜੀ। ਆਪਣੇ ਕੋਲ ਹੀ ਦੁਕਾਨ ਦੀ ਚੋਰੀ ਹੋਈ ਗਈ। ਹੁਣ ਇਹ ਵੀ ਪਤਾ ਜੀ ਰਾਤ ਦੇ ਦਿਨੇ ਉਹ ਚੋਰੀ ਹੋਈ ਹੈ। ਪਰ ਆਪਾਂ ਹੀ ਹੋਰੇ ਪਤਾ ਲੱਗੇ ਇਹਦੇ ਬਾਰੇ। ਜਿਹੜੇ ਨੌਕ ਵਜੇ ਮਲੇ ਆਪਾਂ ਕੱਦ ਲਗਤ ਆਜੂ ਦੇਖਿਆ ਵਾ ਨਹੀਂ ਦੁਕਾਨ ਦਾ ਸ਼ਟਰ ਚੱਕ ਹੋਇਆ ਜੀ ਜਿਹੜੀ ਟੁੱਟਾ ਹੋਇਆ ਸ਼ਟਰ ਤੇ ਅੰਦਰ ਸਮਾਨ ਮਿਸਿੰਗ ਲਗਾ ਕਾਫੀ ਬੈਟਰੀ ਵਾਲੀ ਇਨਵਰਟਰ ਜੀ ਤੇ ਉਹਦੇ ਨਾਲ ਵਾਈਫਾਈ ਵਾਲਾ ਮੋਡਮ ਹੈ ਨਹੀਂ ਜੀ ਤੇ ਹੋਰ ਜਿਹੜੀ ਟੀਮ ਨਾਲ ਕਹਿੰਦੇ ਬੂਰੀ ਚੀਜ਼ਾਂ ਚੱਲਣ ਵਾਲੀਆਂ ਉਹ ਚੀਜ਼ਾਂ ਹੈ ਨਹੀਂ ਮਿਸਿੰਗ ਹੋ ਗਈਆਂ ਕਾਫੀ ਚੀਜ਼ਾਂ तकरीबन ਕਾਫੀ ਨੁਕਸਾਨ ਹੋ ਗਿਆ ਪੈਂਦੇ ਦੇ ਪੈਸੇ ਵੀ ਖੜੇ ਰੋਕੇ ਹਾਂ ਜੀ ਥੋੜੀ ਦੋ ਤਿੰਨ ਘਰ ਦੇ ਹੁੰਦੇਗਾ ਜੀ ਲੂਜ਼ ਹੋ ਗਾ ਨਕਸਾਂਤ ਪਰਮੇਲ ਜੀ ਹੋ ਜਾ 50 60 ਹਜ਼ਾਰ ਦਾ जी ਜੀ ਸਮਾਨ ਦਾ ਬਾਈ ਜੀ ਸਮਾਨ है ਆਪਣੀ ਕਾਰ ਦਵਾਈ ਲਗਾਣਾ ਜੀ ਖਾਦਾ ਦਵਾਈਆਂ ਨਹੀਂ ਲੀ ਜੀ ਹਾਂ ਜੀ ਕੋਈ ਕੈਮਰਾ ਦੇ ਚਾਹੀਦਾ ਕੈਮਰਾ ਦੇਖ ਰਹੇ ਹਾਂ ਜੀ ਕੋਈ ਜੀ ਜੀ ਕੈਮਰਾ ਹਾਂ ਜੀ ਦੁਕਾਨਦਾਰ ਕਹਿੰਦੇ ਨਹੀਂ ਲੱਗੋ ਮੇਰੇ ਨਾਲ ਦੇ ਕੈਮਰੇ ਹੈ ਦੇਖਦੇ ਆ ਕਿੰਨਾ ਕੁ ਅੰਦਰ ਦਾ ਡੀਟੇਲ ਹਾਂ ਜੀ ਆਪ ਕੰਪੂਟਰ ਕਿ ਸੁਰੂਕਾਹ ਨੇ ਜਦੋਂ ਆ ਕੇ ਦੱਸਿਆ ਦੁਕਾਨ ਦੀ ਦੁਕਾਨ ਤੇ ਸੜੇ ਸੇਕੀ ਕਾਫੀ ਨੁਕਸਾਨ ਹੋਇਆ ਜੀ ਤਾਂ ਇਹਨੇ ਦੱਸਿਆ ਕਿ ਅਸੀਂ ਮੌਕੇ ਦੇ ਸਾਰੇ ਕੱਟੇ ਹੋਏ ਆ ਤੇ ਦੇਖਿਆ ਜੇ ਇੱਕ ਬੈਟਰੀ ਇਨਵਰਟਰ ਵਾਈਫਾਈ ਤੇ ਹੋਰ ਮਾਤ ਜਿਹੜੇ ਕਾਗਜ਼ ਪੱਤਰ ਹੀ ਡਰਾਵ ਬਾਹਰ ਕੱਢ ਕੇ ਸਿੱਟੇ ਵਾਲੇ ਤੋਂ ਕਾਗਜ਼ ਛਿੱਲੇਦੇ ਪਏ ਸੀ ਤਕਰੀਬਨ ਇਸ ਮਾਰਕੀਟ ਦੇ ਵਿੱਚ ਲਗਭਗ 4-5 ਟੋਰੀਆਂ ਪਹਿਲਾਂ ਵੀ ਇਸੇ ਤਰ੍ਹਾਂ ਹੋ ਜਾਂਦੀਆਂ ਪਹਿਲਾਂ ਪਿੱਛੇ ਉਹ ਨਾਇਬ ਮੈਡੀਕਲ ਸਟੋਰ ਵਾਲੇ ਪਿੱਛੇ ਹੋਰ ਵੀ ਸੱਜੇ ਖੱਬੇ ਆਏ ਵਾ ਜਿੰਨੀਆਂ ਦੁਕਾਨਾਂ ਉਤੋਂ ਇਹ ਪ੍ਰਸ਼ਾਸਨ ਨੂੰ ਇਹੋ ਹੀ ਬੇਨਤੀ ਹੈ ਕਿ ਇਹਨਾਂ ਦੇ ਤੌਰ 'ਤੇ ਨੱਥ ਪਾਈ ਜਾਵੇ ਔਰ ਜਿਹੜਾ ਹੋਣਾ ਨੁਕਸਾਨ ਉਹ ਤੋਂ ਦੱਸਾਇਆ ਜਾਵੇ ਕੈਸ਼ ਕਿੰਨਾ ਹੋ ਗਿਆ ਕੈਸ਼ ਨੇ 10.2-3000 ਰੁਪਏ ਆਤਿਆ ਜਿਹੜਾ ਲੂਜ਼ ਹੈਗਾ ਬਾਕੀ ਹੈਗਾ ਉਹਦਾ ਕਿੰਨਾ ਲੱਖ ਹੋ ਗਿਆ ਉਧਰ ਪਿਆ 60000 ਦਾ ਨੁਕਸਾਨ ਹੈ ਛਿੜ ਰਿਆ ਬੈਟਰੀ ਇਨਵਰਟਰ ਹੈ ਵਾਈਫਾਈ ਹੈ ਔਰ ਲੈਪਟਾਪ ਨੇ ਗੁੱਸੇ ਅੱਜ ਪੁਛੇ ਧਿਆਨ ਚ ਲਿਆ ਲਾਓ ਬਾਈ ਹਾਲੇ ਤੱਕ ਨਹੀਂ ਆਈ 15-20 ਮਿੰਟ ਹੋਏ ਉਹਨਾਂ ਨੂੰ ਕਾਲ ਕੀਤੀ ਸੀ ਤੇ ਉਹ ਕਹਿੰਦੇ ਆ ਰਹੇ 2 ਮੰਗ ਲੱਗ ਰਿਹਾ ਜਿਦਾ ਗ੍ਰਾਫ ਵੀ ਜੇ ਨਹੀਂ ਆ ਬਹੁਤ ਹੋ ਗਿਆ ਮੰਗ ਇਹ ਹੈ ਕਿ ਮਾੜੇ ਅੰਤ ਨਾਲ ਨੱਥ ਪ